ਦੋਸਤੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਇਸ ਵੀਡੀਓ ਦੇ ਵਿੱਚ। ਸੋ ਦੋਸਤੋ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ Bhai Amritpal Singh ਖਾਲਸਾ ਬਹੁਤ ਵੱਡੀ ਲੀਡ ਦੇ ਨਾਲ ਹਲਕਾ ਖਡੂਰ ਸਾਹਿਬ ਤੋਂ ਜਿੱਤ ਚੁੱਕਿਆ ਤੇ ਹੁਣ ਉਹ ਮੈਂਬਰ ਪਾਰਲੀਮੈਂਟ ਬਣ ਚੁੱਕਿਆ। ਸੋ ਇਸ ਤੋਂ ਬਾਅਦ ਸਭ ਤੋਂ ਪਹਿਲਾ ਸਵਾਲ ਜਿਹੜਾ ਲੋਕਾਂ ਦੇ ਮਨਾਂ ਵਿੱਚ ਪਹਿਲਾਂ ਵੀ ਸੀ ਤੇ ਹੁਣ ਵੀ ਸਭ ਦੇ ਮਨਾਂ ਦੇ ਵਿੱਚ ਹੋਣਾ ਕਿ ਇਸ ਜਿੱਤ ਦੇ ਨਾਲ Bhai Amritpal Singh ਖਾਲਸਾ ਜੇਲ੍ਹ ਤੋਂ ਬਾਹਰ ਆਉਣਗੇ, ਕਿ ਉਹਨਾਂ ਦੇ ਉੱਤੇ ਜਿਹੜੀ NSA ਲੱਗੀ ਆ ਜਾਂ ਹੋਰ ਪਰਚੇ ਆ, ਕੀ ਉਹ ਹਟਣਗੇ, ਕਾਨੂੰਨ ਕੀ ਕਹਿੰਦਾ? ਸੋ ਦੋਸਤੋ, ਤੁਹਾਨੂੰ ਸਾਰੀ ਗੱਲਬਾਤ ਇਸ ਵੀਡੀਓ ਦੇ ਵਿੱਚ ਦੱਸਾਂਗੇ। ਵੀਡੀਓ ਨੂੰ ਪੂਰਾ ਦੇਖਿਓ ਤੇ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਕਰ ਦਿਓ। ਸੋ ਦੋਸਤੋ, ਆਜੋ ਆਪਾਂ ਗੱਲ ਕਰਦੇ ਹਾਂ Bhai Amritpal Singh ਦੇ ਉੱਤੇ ਪਹਿਲਾਂ ਕੇਸ ਕਿਸ ਤਰੀਕੇ ਦੇ ਆ। ਸੋ ਜਦੋਂ ਆਪਾਂ Bhai Amritpal Singh ਦੇ ਉੱਤੇ ਪਰਚਿਆਂ ਦੀ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ ਥਾਣੇ ਦੀ ਕੈਪਚਰਿੰਗ ਦਾ ਜਿਹੜਾ ਉਹ ਪਰਚਾ ਉਹਨਾਂ ਦੇ ਉੱਤੇ ਹੈ, ਪੁਲਿਸ ਦੀ ਕੁੱਟਮਾਰ ਦਾ ਪਰਚਾ ਉਹਨਾਂ ਦੇ ਉੱਤੇ ਹੈ, ਲੁੱਟ ਖੋਹ ਦਾ ਪਰਚਾ ਉਹਨਾਂ ਦੇ ਉੱਤੇ ਹੈ, ਤੇਜ਼ ਗੱਡੀ ਚਲਾਉਣ ਦਾ ਪਰਚਾ ਉਹਨਾਂ ਦੇ ਉੱਤੇ ਹੈ, ਕਿਡਨੈਪਿੰਗ ਦਾ ਪਰਚਾ ਉਹਨਾਂ ਦੇ ਉੱਤੇ ਹੈ। ਸੋ ਦੋਸਤੋ, ਇਸ ਤਰ੍ਹਾਂ ਦੇ ਜਿਹੜੇ ਕੇਸ ਆ Bhai Amritpal Singh ਦੇ ਉੱਤੇ ਜਿਹੜੇ ਪੁਲਿਸ ਦੇ ਵੱਲੋਂ ਚਲਾਏ ਗਏ ਆ, ਪਾਏ ਗਏ ਆ। ਸੋ ਇਹਨਾਂ ਦੇ ਵਿੱਚੋਂ ਕੋਈ ਵੀ ਕੇਸ ਅਜਿਹਾ ਨਹੀਂ ਹੈ ਜਿਹਦੇ ਉੱਤੇ NSA proof ਹੁੰਦੀ ਹੋਵੇ, ਜੋ ਕਿ ਸਰਕਾਰ ਦੇ ਵੱਲੋਂ Bhai Amritpal Singh ਹੋਰਾਂ ਤੇ ਲਾਈ ਗਈ ਹੈ ਤੇ ਇਸ ਵਾਰ ਉਹ ਵਧਾਈ ਗਈ ਹੈ। ਸੋ ਹੁਣ ਸਵਾਲ ਹੈ ਕਿ ਜਿਹੜੀ ਜਿੱਤ ਹੈ ਹਲਕਾ ਖਡੂਰ ਸਾਹਿਬ ਤੋਂ Bhai Amritpal Singh ਦੀ, ਉਸ ਦਾ ਇਸ ਦੇ ਉੱਤੇ ਕੀ ਅਸਰ ਪੈਣਾ ਇਹਨਾਂ ਕੇਸਾਂ ਤੇ ਜਾਂ NSA ਤੇ? ਤਾਂ ਦੋਸਤੋ, ਇਹਦਾ ਜਿਹੜਾ ਕਾਨੂੰਨ ਕਹਿੰਦਾ, ਕਾਨੂੰਨ ਦੇ ਵਿੱਚ ਕੋਈ ਵੀ ਇਦਾਂ ਦਾ ਪ੍ਰੋਵੀਜ਼ਨ ਨਹੀਂ ਹੈ ਕਿ ਜੇਕਰ ਕੋਈ ਜਿਹੜਾ ਬੰਦਾ MP ਚੋਣ ਲੜਦਾ ਤੇ ਉਹ ਪਹਿਲਾਂ ਜੇਲ੍ਹ ਦੇ ਵਿੱਚ ਹੈ ਜਾਂ ਉਹਦੇ ਉੱਤੇ ਕੋਈ ਕੇਸ ਚੱਲਦਾ ਜਾਂ NSA ਲੱਗੀ ਹੈ, ਤਾਂ ਉਹ ਜੇਕਰ ਜਿੱਤਦਾ ਜਾਂ ਉਹ ਬਾਹਰ ਆਵੇਗਾ ਜਾਂ ਅੰਦਰ ਆਵੇਗਾ, ਇਦਾਂ ਦਾ ਕੋਈ ਵੀ ਪ੍ਰੋਵੀਜ਼ਨ ਹੈ ਜਿਹੜਾ ਉਹ ਕਨਸਟੀਟਿਊਸ਼ਨ ਦੇ ਵਿੱਚ ਨਹੀਂ ਹੈਗਾ, ਕਾਨੂੰਨ ਦੇ ਵਿੱਚ ਨਹੀਂ ਹੈਗਾ। ਸੋ ਪਰ ਜਦੋਂ ਹੁਣ Bhai Amritpal Singh ਖਾਲਸਾ ਇੰਨੀ ਵੱਡੀ ਲੀਡ ਦੇ ਨਾਲ ਜਿੱਤ ਚੁੱਕਿਆ ਤੇ ਜਿਹੜੇ ਆਪਾਂ ਉਹਨਾਂ ਦੇ ਕੇਸਾਂ ਦੀ ਗੱਲ ਕੀਤੀ ਹੈ, ਜਿੱਦਾਂ ਦੇ ਉਹਨਾਂ ਦੇ ਉੱਤੇ ਕੇਸ ਹੈ, ਉਹਨਾਂ ਦੇ ਵਿੱਚੋਂ ਕੋਈ ਵੀ ਕੇਸ ਇਹੋ ਜਿਹਾ ਨਹੀਂ ਜਿਹਦੇ ਨਾਲ NSA prove ਹੁੰਦੀ ਹੋਵੇ। ਤੇ ਜਿਹੜੇ ਹੁਣ ਉਹਨਾਂ ਦੇ ਉੱਤੇ ਕੇਸ ਹੈ ਤੇ NSA ਲੱਗੀ, ਉਹ ਗਲਤ ਲੱਗੀ ਹੈ ਕਿਉਂਕਿ ਸਰਕਾਰ ਤੋਂ ਪ੍ਰੂਫ ਨਹੀਂ ਹੋਣੀ, ਪਹਿਲਾਂ ਵੀ ਨਹੀਂ ਹੋਈ, ਤਾਂ NSA ਵੀ ਉਹਨਾਂ ਤੇ ਹਟ ਜਾਣੀ ਹੈ। ਤੇ ਜਿਹੜੇ ਬਾਕੀ ਕੇਸ ਹੈ ਉਹਨਾਂ ਦੇ ਵਿੱਚ ਉਹਨਾਂ ਨੂੰ ਇਹ ਮਦਦ ਮਿਲਣੀ ਹੈ ਕਿ ਜਦੋਂ ਇੰਨੀ ਵੱਡੀ ਲੀਡ ਨਾਲ ਉਹ ਜਿੱਤੇ ਆ ਤਾਂ ਉਹ ਲੋਕਾਂ ਦਾ ਜਿਹੜਾ ਪ੍ਰੈਸ਼ਰ ਹੈ ਉਹ ਵੀ ਇੱਕ ਕ੍ਰੀਏਟ ਹੁੰਦਾ ਵੀ ਉਹ ਇੱਕ ਲੀਡਰ ਨੇ ਤੇ ਇੰਨੇ ਵੱਡੇ ਲੀਡ ਦੇ ਨਾਲ ਜਿੱਤੇ ਹੋਏ ਲੀਡਰ ਹੈ, ਤਾਂ ਇਹ ਚੀਜ਼ ਦਾ ਇੱਕ ਪ੍ਰੈਸ਼ਰ ਬਣਦਾ, ਪ੍ਰੈਸ਼ਰ ਗਰੁੱਪ ਜਿਹੜਾ ਉਹ ਮਜ਼ਬੂਤ ਹੁੰਦਾ। ਤੇ ਦੂਸਰੀ ਜਿਹੜੀ ਗੱਲ ਹੈ, ਇਹ ਪਹਿਲਾਂ ਹੀ ਕਲੀਅਰ ਹੈ ਕਿ NSA ਅੱਜ ਨਹੀਂ ਤਾਂ ਸਵੇਰੇ ਉਹਨਾਂ ਤੋਂ ਹਟ ਜਾਣੀ ਹੈ। ਪਰ ਦੋਸਤੋ, ਇਹ ਜਿੱਤ ਨਾਲ ਜਾਂ ਹਾਰ ਨਾਲ NSA ਦੇ ਉੱਤੇ ਜਾਂ ਉਹ ਕੇਸਾਂ ਦੇ ਉੱਤੇ ਕੋਈ ਵੀ ਅਸਰ ਹੈ ਜਿਹੜਾ ਉਹ ਨਹੀਂ ਪੈਣਾ। ਤੇ ਇਹ ਜਿਹੜੀ ਉਹ ਲੀਡ ਨਾਲ ਜਿੱਤੇ ਆ, ਇਹ ਉਹਨਾਂ ਦੇ ਹੱਕ ਦੇ ਵਿੱਚ ਉਹਨਾਂ ਦੇ ਜਿਹੜਾ ਕੇਸ ਆ ਉਹਨੂੰ ਮਜ਼ਬੂਤ ਕਰਦੀ ਹੈ, ਉਹਨਾਂ ਦੇ ਪਾਸੇ ਨੂੰ ਮਜ਼ਬੂਤ ਕਰਦੀ ਹੈ, ਜਿਹੜਾ ਇਹ ਪ੍ਰੈਸ਼ਰ ਹੈ ਲੋਕਾਂ ਦਾ ਉਹ ਬਣਦਾ। ਸੋ ਦੋਸਤੋ, ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਿਓ। ਜੇਕਰ ਤੁਹਾਨੂੰ Bhai Amritpal Singh ਦੀ ਜਿੱਤ ਦੇ ਨਾਲ ਕਿੰਨੀ ਕੁ ਖੁਸ਼ੀ ਹੋਈ, ਉਹ ਵੀ ਕਮੈਂਟਾਂ ਵਿੱਚ ਜ਼ਰੂਰ ਦੱਸਿਓ।